ਡੀਐਸਪੀ ਫਲੋਰ ਸਰਪੰਨ ਸਿੰਘ ਬਲਦੀ ਅਗਵਾਈ ਹੇਠ थाना ਫਲੋਰ ਦੇ ਇੰਸਪੈਕਟਰ ਸੰਜੀਵ ਕਪੂਰ ਮੁਖ ਅਫਸਰ थाना ਫਲੋਰ ਦੀ ਟੀਮ ਨੇ ਕਤਲ ਕੇਸ ਵਿੱਚ ਲੁੜਿੰਦੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਰਪੰਨ ਸਿੰਘ ਬਲ ਡੀਐਸਪੀ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਪਿਛਲੇ ਦਿਨੀ ਪਿੰਡ ਅਕਲਪੁਰ ਵਿਖੇ ਹੋਏ ਕਤਲ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ 24 ਘੰਟੇ ਦੇ ਅੰਦਰ-ਅੰਦਰ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਇਸੇ ਹੀ ਮੌਹਮ ਤਹਿਤ ਇਸ ਕਤਲ ਕੇਸ ਵਿੱਚ ਦੁਲੰਦੇ ਤਿੰਨ ਹੋਰ ਵਿਅਕਤੀ ਅਮਰਿਤਪਾਲ ਸਿੰਘ ਪੁੱਤਰ ਅਫਤਾਰ ਸਿੰਘ ਵਾਸੀ ਬਕਾਪੁਰ, ਰਾਜਵੀਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਅਤੇ ਅਜਮਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਫਿਲੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਮੁਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਮ੍ਰਿਤਕ ਅਤੇ ਦੋਸ਼ੀ ਧੇਰ ਪਿੰਡ ਅਗਲਪੁਰ ਵਿੱਚ ਬਣੇ ਆਹਾਤੇ ਤੇ ਸ਼ਰਾਬ ਵਗੈਰਾ ਪੀਣ ਲਈ ਜਾਂਦੇ ਸਨ ਅਤੇ ਸ਼ਰਾਬ ਪੀ ਕੇ ਬਾਹਰ ਰਸਤੇ ਵਿੱਚ ਹੀ ਖੜ ਜਾਂਦੇ ਸਨ ਜੋ ਆਹਾਤਾ ਪਿੰਡ ਵਿੱਚ ਹੋਣ ਕਰਕੇ ਪਿੰਡ ਦੇ ਲੋਕ ਇਹਨਾਂ ਨੂੰ ਰਸਤੇ ਵਿੱਚ ਖੜਨ ਦਾ ਵਿਰੋਧ ਕਰਦੇ ਸਨ ਦੋਸ਼ੀਆਂ ਨੂੰ ਇੰਜ ਲੱਗਦਾ ਸੀ ਕਿ ਇਹ ਸਭ ਜਗਤਾਰ ਸਿੰਘ ਹੀ ਕਰਵਾ ਰਿਹਾ ਹੈ ਇਸੇ ਰੰਜਿਸ਼ ਨੂੰ ਲੈ ਕੇ ਉਕਤ ਦੋਸ਼ੀਆਂ ਵੱਲੋਂ ਹਮਲਾ ਹੋ ਕੇ ਜਗਤਾਰ ਸਿੰਘ ਦੇ ਸੱਟਾ ਮਾਰ ਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲੌਰ ਤੋਂ ਰਾਜਕਮਾਨ ਨੰਗਲ ਦੀ ਵਿਸ਼ੇਸ਼ ਰਿਪੋਰਟ ਸਰਕਲ 6 ਜਨਵਰੀ ਨੂੰ ਵਿੰਡਾ ਕਲਪੁਰ ਦੇ ਵਿੱਚੋਂ ਦੇ ਵੀ ਹੱਤਿਆ ਹੋਈ ਆ ਕੀ ਲੱਗਦਾ ਤੁਸੀਂ ਮੌਕੇ ਤੇ ਬੰਦੇ ਫੜੇ ਆ ਕੀ ਨਾ ਪਤਾ ਕਿਦਾਂ ਦਾ ਪੈਟਰਨ ਹੈ ਮੜੇ ਅੰਸਰਾ ਦੇ ਖਿਲਾਫ ਜਲੰਧਰ ਦੇ ਹੱਤੀ ਪੁਲਿਸ ਨੂੰ ਅਸਲੇ ਸਫਲਤਾ ਹਸਲ ਹੋਈ ਜਦ ਜਲੰਧਰ ਦੇ ਹੱਤੀ ਐਸਐਸਪੀ ਸਰਦਾਰ ਹਰਕਮਨ ਕਪੂਰ ਸਿੰਘ ਅਤੇ ਡੀਐਸਪੀ ਫਲੋਰ ਸਰਦਾਰ ਸਰਵਨ ਸਿੰਘ ਬਲਜ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਏਰੀਆ ਦੇ ਵਿੱਚ 6 ਤਾਰੀਖ ਨੂੰ ਅਕਲਪੁਰ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਜਿਸ ਦੇ ਵਿੱਚ ਜਰਤਾਰਨਾਮ ਦੀ ਲੜਕੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਉਸ ਸਬੰਧੀ ਸਾਡੇ ਵੱਲੋਂ ਇੱਕ ਮੁਕੱਦਮਾ ਨੰਬਰ 7 ਅਧੀਨ ਤਾਰਾ 103 ਜਿਵੇਂ 262 ਜਿਵੇਂ 2 ਬੀਨਸ ਤੇ ਦਾ ਦਰਜੇ ਕੀਤਾ ਗਿਆ ਸੀਗਾ ਉਸ ਦੇ ਵਿੱਚ ਅਸੀਂ ਪਹਿਲਾਂ ਦੋ ਲੜਕਿਆਂ ਨੂੰ ਆਲਰੇਡੀ ਗ੍ਰਿਫਤਾਰ ਕਰ ਲਿਆ ਸੀਗਾ ਇਸ ਦੇ ਵਿੱਚ ਜਿਹੜੇ ਮੁੱਖ ਦੋਸ਼ੀ ਸੀ ਤਿੰਨ ਅਮਰਿਤਪਾਲ ਰਾਜਵੀਰ ਅਤੇ ਜਵਿੰਦਰ ਜੋ ਕਿ ਕਤਲ ਕਰਨ ਉਪਰਾਹੰਤ ਭੱਜ ਗਏ ਸੀਗੇ ਅਤੇ ਕਤਲ ਕਰਨ ਉਪਰਾਹੰਤ ਇਥੋਂ ਦੀ ਹਿਮਾਚਲ ਚਲੇ ਗਏ ਸੀ ਜਿਨ੍ਹਾਂ ਨੂੰ ਥਾਣਾ ਫਲੋਰ ਪੁਲਿਸ ਵੱਲੋਂ ਕੱਲ ਮਿਤੀ 10 ਜਨਵਰੀ ਨੂੰ ਸਵੇਰ 2:25 ਨੂੰ ਫਲੋਰ ਵਿਖੇ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਕੋ ਪੇਸ਼ਦਾਨਤ ਕਰਕੇ ਤਿੰਨ ਅੰਦਰ ਮਾਰ ਹਾਸਲ ਕੀਤਾ ਗਿਆ ਵਜਾ ਰੰਜਿਸ਼ ਕਤਲ ਦੀ ਇਹ ਹੈ ਕਿ ਜਿਹੜਾ ਇੱਕ ਦੋਸ਼ੀ ਰਾਜਵੀਰ ਅਤੇਜਵਿੰਦਰ ਜੂ ਭਾਈ ਹੈ ਇਹਨਾਂ ਦੇ ਨਾ ਇੱਕ ਜਗਤਾਰ ਦੇ ਇੱਕ ਦੋਸਤ ਤੇਜਿੰਦਰ ਸਿੰਘ ਨਾਲ ਅ ਦੁਸ਼ਮਣੀ ਸੀ ਜੋ ਸਾਲ ਚ ਦੋ ਤਿੰਨ ਵਾਰੀ ਇਹਨਾਂ ਨੂੰ ਕੁੱਟਿਆ ਸੀਗੇ ਤੇ ਇਹ ਆਪਸ ਚ ਦੋਨੋਂ ਕੁੱਟਮਾਰ ਕਰੀ ਜਾ ਰਹੇ ਸੀਗੇ ਤੇ ਉਸ ਦਿਨ ਅਕਲਪੁਰ ਵਿਖੇ ਇੱਕ ਦੁਕਾਨ ਜਿੱਥੇ ਅੰਡੇ ਖਾ ਰਹੇ ਸੀਗੇ ਤੇਜਿੰਦਰ ਸਿੰਘ ਗੋਲੀ ਤੇ ਉਸ ਦਿਨ ਨਾਲ ਇਹ ਤਿੰਨਾਂ ਨੇ ਪਹਿਲਾਂ ਕੁੱਟਮਾਰ ਕੀਤੀ ਜੋ ਤੇਜਿੰਦਰ ਸਿੰਘ ਨੇ ਆਪਣੇ ਦੋਸਤ ਜਗਤਾਰ ਨੂੰ ਬੁਲਾਇਆ ਜਿਸ ਤੇ ਅੰਮ੍ਰਿਤਪਾਲ ਉਹਨਾਂ ਨੇ ਆਪਣੇ ਹੋਰ ਬੰਦਿਆਂ ਨੂੰ ਬੁਲਾ ਲਿਆ ਤੇ ਜਿਸ ਤੇ ਜਿਆਦਾ ਕੁਟਮਰ ਹੋਣ ਕਰਕੇ ਇਸ ਦੀ ਸਰ ਤੇ ਸੱਟ ਵੱਜਨ ਕਰਕੇ ਮੌਤ ਹੋ ਗਈ। ਕਿਉਂਕਿ ਇਹ ਕਿੰਨੇ ਬੁਖਤ ਵਿਅਕਤੀ ਸੀ ਕਿ ਨਾਲ ਹੋਰ ਵੀ ਸੀ ਕੋਈ। ਹਜੇ 5 ਵਿਅਕਤੀ ਗ੍ਰਿਫਤਾਰ ਕੀਤੇ ਆ ਤੇ ਹਜੇ ਹੋਰ ਤਫਤੀਸ਼ ਜਾਰੀ ਹੈ। ਜਿਹੜੇ ਰਾਜਵੀਰ ਤੇ ਅਜਮਿੰਦਰ ਹਨਾਂ ਦੀ ਪਛੋਕੜ ਵੀ ਮਾੜੀ ਐ ਨਾ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦਾ ਇੱਕ ਕੇਸ ਥਾਣਾ ਫਲੋਰ ਵਿਖੇ ਦਰਜ ਆ। ਠੀਕ ਹੈ ਜੀ। ਕੀ ਬੋਡੀ ਉਹਨਾਂ ਨੇ ਸਸਕਾਰ ਕਰਤਾ? ਬੋਡੀ ਦਾ ਪੋਸਮੈਂਟ ਕਰਵਾ ਦਿੱਤਾ ਗਿਆ ਜੀ ਤੇ ਪਰਿਵਾਰ ਮੈਨੂੰ ਆਇਆ ਸੀ। ਪਰਿਵਾਰ ਨੂੰ ਵੀ ਤਸਲੀ ਕਰਵਾਈ ਐ ਤੇ ਪਰਿਵਾਰ ਦੇ ਕੁਝ ਰਿਸ਼ਤਿਆਂ ਨੇ ਅੱਜ ਸ਼ਾਮ ਨੂੰ ਫੌਰਨ ਤੋਂ ਆਣਾ ਵੈ ਤੇ ਕੱਲ ਉਹਨਾਂ ਨੇ ਸੰਸਕਾਰ ਦਾ ਟਾਈਮ ਰੱਖਿਆ ਤੇ ਫਰਦਰ ਤਫਤੀਸ਼ ਜਾਰੀ ਹੈ